ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਵਧੀਆ ਵੀਡੀਓ ਲੈ ਕੇ ਆਇਆ। ਅੱਜ ਤੁਹਾਨੂੰ ਇੱਕ ਨਵਾਂ ਜੁਗਾੜ ਬਣਾ ਕੇ ਦਿਖਾਵਾਂਗੇ। ਇੱਕ ਸਪਰਿੰਗ, ਇੱਕ ਆਪਾਂ ਚਾਰ ਸੂਤ ਦਾ ਕਾਬਲਾ ਲੈਤਾ ਜੀ, ਇੱਕ ਲੈਤੀ ਆ ਵਾਸ਼ਲ ਢਿਮਰੀ, ਤੇ ਵਾਸ਼ਲ ਨੂੰ ਇਦਾਂ ਕੱਟ ਲੈਣਾ ਜੀ ਦੋਨੋਂ ਸਾਈਡ ਤੋਂ, ਆਪਾਂ ਚੌਰਸ ਜੀ ਬਣਾ ਲੈਣੀ ਹੈ ਇਹ ਜੀ। ਇਹ ਕੱਟਣ ਦਾ ਮਤਲਬ ਇਹੀ ਹੁੰਦਾ ਜੀ ਵੀ ਇਹ ਆਪਣਾ ਜੋ ਜੁਗਾੜ ਬਣਾਇਆ ਉਹਦੇ ਮੂਹਰੇ ਨਹੀਂ ਅੜੂਗੀ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਕਾਬਲੇ ਦੇ ਵਿੱਚ ਪਾ ਲੈਣਾ। ਕਾਬਲੇ 'ਚ ਪਾਉਣ ਤੋਂ ਬਾਅਦ ਬਾਈ ਜੀ ਜੋ ਬਾਸ਼ਲ ਆ ਦੂਸਰੀ ਸਾਈਡ ਤੋਂ ਵੀ ਆਪਾਂ ਕੱਟਣੀ ਹੈਗੀ, ਕਿਉਂਕਿ ਇਹ ਕਾਬਲੇ ਦੇ ਵਿੱਚ ਮੂਹਰੇ ਲੱਗਦੀ ਸੀਗੀ। ਕੱਟਣ ਤੋਂ ਬਾਅਦ ਜੋ ਆਪਣਾ ਵਾਸ਼ਲ ਬਣ ਕੇ ਤਿਆਰ ਆ। ਇਸ ਤੋਂ ਬਾਅਦ ਜੋ ਆਪਣਾ ਕਾਬਲਾ ਗਾ, ਕਾਬਲੇ ਦੇ ਵਿੱਚ ਆਪਾਂ ਇੱਕ ਐਦਾਂ ਟੱਕ ਲਗਾ ਲੈਣਾ ਇਹਨੂੰ ਕਾਬਲੇ ਨੂੰ, ਟੋਪੀ ਆ ਜਿਹੜੀ ਉਹਦੀ ਅੱਧੀ ਕੱਟ ਦੇਣੀ ਆ। ਕੱਟਣ ਤੋਂ ਬਾਅਦ ਬਾਈ ਜੀ ਜੋ ਆਪਣਾ ਕਾਬਲੇ ਦਾ ਸਿਰਾ ਗਾ, ਉੱਥੇ ਆਪਾਂ ਇੱਕ ਸੁਰਾਖ ਮਾਰਨਾ ਗਾ। ਸੁਰਾਖ ਕਿਸ ਲਈ ਮਾਰਨਾ ਉਹ ਵੀ ਤੁਹਾਨੂੰ ਦੱਸ ਦਿਆਂਗੇ ਜੀ। ਜੀ ਜੋ ਆਪਣੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰੋ ਤੇ ਆਪਣੀਆਂ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਵੀਡੀਓ ਪੂਰੀ ਦੇਖ ਲੈਂਦੇ ਆ ਜੀ, ਪਰ ਲਾਈਕ ਕਮੈਂਟ ਨਹੀਂ ਕਰਦੇ, ਇਸ ਕਰਕੇ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਇਸ ਤਰ੍ਹਾਂ ਜੀ ਆਪਾਂ ਹੁਣ ਇੱਕ ਇਹਦੇ ਟੇਢਾ ਸੁਰਾਖ ਮਾਰਨਾ ਜੀ, ਬਿਲਕੁਲ ਸਿੱਧਾ ਨਹੀਂ ਮਾਰਨਾ। ਸਿੱਧਾ ਵੀ ਮਾਰ ਸਕਦੇ ਆਂਗੇ ਪਰ ਟੇਢਾ ਜ਼ਿਆਦਾ ਵਧੀਆ ਰਹਿੰਦਾ ਗਾ। ਜੋ ਆਪਣਾ ਕਾਬਲਾ ਕੱਟਿਆ ਸੀਗਾ ਦੇਖੋ, ਉਹਦੇ ਵਿੱਚ ਆਪਾਂ ਵਾਸ਼ਲ ਵਾਸ਼ਲ ਪਾਉਣ ਤੋਂ ਬਾਅਦ ਇੱਕ ਸਪਰਿੰਗ, ਸਪਰਿੰਗ ਪਾਉਣ ਤੋਂ ਬਾਅਦ ਆਪਾਂ ਜੀ ਨਟ ਕੱਸ ਦੇਣਾ। ਨਟ ਥੋੜ੍ਹਾ ਜਿਹਾ ਜ਼ਿਆਦਾ ਕੱਸਣਾ ਵੀ ਸਪਰਿੰਗ ਆਪਣਾ ਟਾਈਟ ਹੋ ਜਾਏ ਵਿੱਚ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹ ਆਪਣਾ ਜੀ ਵੈਲਡਿੰਗ ਰੋਡ, ਜੋ ਆਪਾਂ ਵੈਲਡਿੰਗ ਕਰ ਦਿਆਂਗੇ ਜੀ, ਹੋਲਡਰ ਬਣ ਕੇ ਤਿਆਰ ਹੈਗਾ। ਇਸ ਤਰ੍ਹਾਂ ਇਹਦੇ ਵਿੱਚ ਰੋਡ ਪਾਉਣ ਵਾਸਤੇ ਆਪਾਂ ਇੱਕ ਇਹ ਸੱਲ ਮਾਰਿਆ ਗਾ ਜੀ। ਦੇਖੋ ਜੀ, ਆਪਾਂ ਇਹਨੂੰ ਵੈਲਡਿੰਗ ਵੀ ਕਰਕੇ ਦਿਖਾ ਰਹੇ ਹਾਂ ਤੁਹਾਨੂੰ। ਕੋਈ ਵੀ ਮੇਰਾ ਮਿਸਤਰੀ ਵੀਰ ਜੋ ਤੰਗ ਆ ਗਿਆ ਗਾ ਹੋਲਡਰਾਂ ਤੋਂ, ਵਾਰੀ-ਵਾਰੀ ਹੋਲਡਰ ਆਪਣੇ ਖਰਾਬ ਹੋ ਜਾਂਦੇ ਆ ਜਾਂ ਮੱਚ ਜਾਂਦੇ ਨੇ, ਉਹ ਇਸ ਤਰ੍ਹਾਂ ਜਗਾੜੂ ਹੋਲਡਰ ਬਣਾ ਕੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਵੈਲਡਿੰਗ ਕਰ ਸਕਦਾ ਹੈਗਾ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗ ਰਹੀਆਂ ਲਾਈਕ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ। ਕਮੈਂਟ ਕਰੋ ਕਿਹੜੀ ਜਗ੍ਹਾ ਤੋਂ ਆਪਾਂ ਇਹ ਆਪਾਂ ਵੀਡੀਓ ਵੇਖ ਰਹੇ ਹਾਂਗੇ। ਇਸ ਤਰ੍ਹਾਂ ਪਾਉਣ ਦਾ ਤਰੀਕਾ ਵੀ ਬਿਲਕੁਲ ਆਸਾਨ ਆ ਜੀ, ਆਪਣੇ ਆਪ ਹੀ ਪਕੜ ਕਰ ਲੈਂਦਾ ਗਾ। ਤੇ ਲਾਈਕ ਜ਼ਰੂਰ ਕਰਿਆ ਕਰੋ ਬਾਈ ਵੀਡੀਓ ਨੂੰ, ਤਾਂ ਇਸ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ ਗਾ ਵੀ ਸਾਡੀ ਵੀਡੀਓ ਨੂੰ ਲਾਈਕ ਕੀਤਾ ਗਾ। ਕਿਸ ਜਗ੍ਹਾ ਤੋਂ ਆਪਾਂ ਵੀਡੀਓ ਵੇਖ ਰਹੇ ਹਾਂ ਉਹ ਵੀ ਆਪਣੇ ਕਮੈਂਟਾਂ ਦੇ ਵਿੱਚ ਨਾਮ ਜ਼ਰੂਰ ਦੱਸਿਓ। ਇਸ ਤਰ੍ਹਾਂ ਹੋਲਡਰ ਬਣ ਕੇ ਤਿਆਰ ਆ। ਜੋ ਆਪਣੇ ਚੈਨਲ ਤੇ ਨਵੇਂ ਨੇ, ਵਾਰ-ਵਾਰ ਕਹਿ ਰਿਹਾ ਜੀ, ਆਪਣੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਵੀਡੀਓ ਵੇਖਣ ਲਈ ਜੀ। ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਤੇ ਬਣੇ ਰਹੋ। ਜਲਦ ਹੀ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ।